ਤਾਂ ਦੇਖ ਰਹੇ ਹੋ ਤੁਸੀਂ ਇਸ ਤਣਾਅਪੂਰਵਕ ਮਾਹੌਲ ਦੇ ਕਾਰਨ ਬਹੁਤ ਸਾਰੇ ਲੋਕਾਂ ਨੇ ਜਿਹੜਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਜੇਕਰ ਟਰਾਂਸਪੋਰਟਾਂ ਦੀ ਗੱਲ ਕਰੇ ਬੱਸਾਂ ਜਿਹੜੀਆਂ ਹਜੇ ਚੱਲ ਰਹੀਆਂ ਨੇ ਚੰਡੀਗੜ੍ਹ ਪ੍ਰਸ਼ਾਸਨ ਦੇ ਬੁੱਲ ਜਿਹੜੀਆਂ ਹਦਾਇਤਾਂ ਕਰ ਦਿੱਤੀਆਂ ਗਈਆਂ ਨੇ ਬਹੁਤ ਸਾਰੇ ਰੂਟ ਹੈ ਜਿਹੜੇ ਠੱਪ ਵੀ ਕਰ ਦਿੱਤੇ ਕਹਿੰਦੇ ਨੇ ਬੰਦ ਕਰ ਦਿੱਤੇ ਨੇ ਉਤੇ ਹਵਾਈ ਅੱਡੇ ਵੀ ਕੱਲ ਦੇ ਜਿਹੜੇ ਬੰਦ ਪਏ ਨੇ ਤਾਂ ਬਹੁਤ ਸਾਰੇ ਸਟੂਡੈਂਟ ਆਮ ਲੋਕ ਜਿਹੜੇ ਇੱਧਰ ਉੱਧਰ ਸਟੇਟਾਂ ਦੇ ਵਿੱਚ ਆ ਕੇ ਕੰਮ ਕਰਦੇ ਨੇ ਉਹ ਬਹੁਤ ਜ਼ਿਆਦਾ ਖੰਜਲ ਖੋਰ ਹੋ ਰਹੇ ਨੇ ਉਹਨਾਂ ਨੂੰ ਹਦਾਇਤਾਂ ਜਿਹੜੀਆਂ ਜਾਰੀ ਕਰ ਦਿੱਤੀਆਂ ਗਈਆਂ ਉਹ ਹੈਗਾ ਗੁਆਦਾ ਪਰ ਪਹਿਲਾਂ ਉਹ ਬਾਈ 에ਅਰ ਜਾਂਦਾ ਸੀ ਤਾਂ ਅੱਜ ਉਹ ਬੱਸ ਲੈਣ ਲਈ ਇੱਥੇ ਮਜਬੂਰ ਹੋਇਆ ਖੜਾ ਬੱਸ ਸਟੈਂਡ ਦੇ ਵਿੱਚ ਆ ਹਜੇ ਬੱਸ ਦਾ ਕੋਈ ਪੱਕਾ ਪਤਾ ਨਹੀਂ ਮਿਲੇਗੀ ਜਾਂ ਨਹੀਂ ਹੁਣ ਉਸ ਨੂੰ ਬਾਈ ਬੱਸ ਜਾਣਾ ਪੈ ਰਿਹਾ ਕਿਉਂਕਿ ਬੱਸ ਦੇ ਜਰੀਏ ਬਹੁਤ ਲੰਮਾ ਜਿਹੜਾ ਰੂਟ ਹੋ ਜਾਂਦਾ ਬਾਈ 에ਅਰ ਹੈ ਜਿਹੜਾ ਥੋੜਾ ਸ਼ਾਰਟਕਟ ਹੋ ਜਾਂਦਾ ਨਾਲੇ ਆਰਾਮ ਦੇ ਨਾਲ ਚੱਲ ਜਾਂਦਾ ਸੋ ਵੀਰ ਨਾਲ ਗੱਲਬਾਤ ਕਰਦੇ ਆ ਕਿ ਕਿਸ ਤਰ੍ਹਾਂ ਉਹ ਪਹਿਲਾਂ ਜਾਂਦੇ ਸੀ ਤਾਂ ਹੁਣ ਉਹਨਾਂ ਨੂੰ ਕਿਹੜੀਆਂ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹਾਂਜੀ ਆਪ ਕਾਹਕੇ ਰਹਿਣੇ ਵਾਲੇ ਹੋ 11 Delhi ਠੀਕ ਹੈ तो आप अभी जा रहे हो घर को बस वगैरह मिल जाएगी क्या जा, कैसे सर बहुत ज़्यादा डिफिकल्ट हो रहा है मेरे को लखनऊ जाना था और मेरी फ्लाइट कैंसिल हो चुकी है और बस इसके लिए मेरे को लगने लगे क्योंकि मैं अभी तक लास्ट टू आवर्स मेरे को दिल्ली की बस तक नहीं मिल पा रही है तो लखनऊ का तो बहुत डिफिकल्ट लग रहा है बट वी हैव टू मैनेज इट दिचुएशन लाइक इज दिस पेशेंस कैसे देख रहे हो जो ये माहौल है इस तरफ एकदम पूरा तनावपूर्वक माहौल है जो बन चुका है दोनों देशों के संबंध है वो बिगड़ते जा रहे हैं इसको कैसे देखते हो आप सर इसको बेसिकली ये है कि हमें अपनी इंडियन आर्मी में प्राउड है और हमें हम इंडियन आर्मी में भरोसा है तो हम इसको बेसिकली पेशेंस रखना चाहिए ज़्यादा हड़बड़ाहट नहीं करनी चाहिए और जितना कोशिश है थोड़ा धैर्य रखना चाहिए अब सिचुएशन सबके लिए ऐसी है खाली किसी सिंगल के लिए नहीं ऐसी लेकिन इंडियन आर्मी हम तो लोग अपने घर चले जाएंगे लेकिन वो लोग सरहद पर रहेंगे तो हमें कोशिश करनी चाहिए कि हम उसे जितना हो सके उन्हें सपोर्ट करें और फालतू के जो नेगेटिव फेक न्यूज़ हैं वो ना फैलाएं तो ज़्यादा बेस्ट रहेगा पहले आप बाई एयर जाते थे बाई एयर आप बड़े आराम से जहाज़ में बैठकर चले जाते थे टाइम भी कम लगता था आपको अभी बस पे जाना पड़ रहा है दिक्कत भी आएगी क्योंकि रूट बहुत लंबा हो जाएगा अभी पाकिस्तान ने जो ऐसी हरकत की है उसको देखते हो आपको गुस्सा नहीं आएगा आ रहा है गुस्सा है क्योंकि आपको तो बहुत सारी परेशानी का सामना करना पड़ेगा कर सर मैं तो ऑब्वियस हूँ मैं अब्रॉड भी रहा हूँ थाईलैंड पाकिस्तान कल भी ऐसा था आज भी ऐसा है अगर मैं अब्रॉड भी दो तीन कंट्रीज लेके आया हूँ पाकिस्तान हमेशा ऐसे ही करता था टेररिज्म को सपोर्ट करता है वो लेकिन हम जो इंडिया वाले हैं हम बेसिकली अब मैं आर्मी पर अपना भरोसा कि पाकिस्तान को हम जंग बिल्कुल जीतेंगे जो भी चीज़ें होती हैं हम अपने आर्मी के साथ हैं लेकिन जो ये फ़्लाइट्स वगैरह कैंसिल हो गई इसमें अब कुछ कर नहीं सकते हैं सेफ्टी के लिए है तो जहाँ मैं दो घंटा ट्रैवल करता था मेरे को कम से कम ट्वेंटी टू ट्वेंटी टू आवर्स लगेंगे वो भी लगेंगे नहीं लगेंगे उसका कोई फिक्सर नहीं है अभी तक ਉਹ ਹਮੇਂ ਬੇ ਕਾਮਨਾ ਕਰਦੇ ਕਿ ਆਪਕੋ ਬਸ ਜਾ ਕੋਈ ਆਪਕਾ ਸਾਧਨ ਵਹਾਂ ਤੱਕ ਪਹੁੰਚ ਜਾਏ ਤਾਂ ਜੋ ਆਪ ਆਪਣੇ ਘਰ ਤੱਕ ਅੱਛੇ ਤਰੀਕੇ ਸੇ ਪਹੁੰਚ ਪਾਈ ਠੀਕ ਹੈ ਥੈਂਕ ਯੂ ਸੋ ਮਚ ਥੈਂਕ ਯੂ ਫਾਰ ਇਟ ਕਾਫੀ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਪਹਿਲਾਂ ਬਾਈ ਏਅਰ ਚਲੇ ਜਾਂਦਾ ਸੀ ਪਰ ਹੁਣ ਇੱਥੋਂ ਜਿਹੜੀ ਬੱਸ ਵੀ ਨਹੀਂ ਮਿਲ ਰਹੀ ਇਸ ਤਣਾਅਪੂਰਵਕ ਮਾਹੌਲ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਨੇ ਤੰਗ ਨੇ ਕਿਉਂਕਿ ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਉੱਥੇ ਹੀ ਪੂਰੇ ਦੇਸ਼ ਨੂੰ ਜਿਹੜਾ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਪਰ ਫਿਰ ਵੀ ਇਸ ਵੀਰ ਨੇ ਕਿਹਾ ਕਿ ਪਾਕਿਸਤਾਨ ਦਾ ਮੈਚ ਭਲੀ ਭਾਤੀ ਅਬਰੌਡ ਦੇ ਵਿੱਚ ਵੀ ਰਿਹਾ ਕਿ ਮੈਂ ਸਟੱਡੀ ਕਰਕੇ ਆ ਪਾਕਿਸਤਾਨ ਦਾ ਭਲੀ ਭਾਤੀ ਮੈਂ ਜਾਣੂਆ ਪਾਕਿਸਤਾਨੀ ਪਹਿਲਾਂ ਹੀ ਇਦਾਂ ਕਰਦੇ ਸੀ ਟੈਰਰਿਸਮ ਟੈਰਰਿਸਮ ਨੂੰ ਜਿਹੜੇ ਸਪੋਰਟ ਕਰਦੇ ਸੀ ਤਾਂ ਪਾਕਿਸਤਾਨ ਦੀਆਂ ਜਿਹੜੀਆਂ ਹਰਕਤਾਂ ਐਸੀ ਤਰ੍ਹਾਂ ਰਹਿਣਗੀਆਂ ਬਹੁਤ ਗਲਤ ਕਰ ਰਹੇ ਨੇ ਉਹ ਪਰ ਅਸੀਂ ਫਿਰ ਵੀ ਆਪਣੀ ਇੰਡੀਅਨ ਆਰਮੀ ਦਾ ਜਿਹੜਾ ਡਟ ਕੇ ਸਾਥ ਦੇਵਾਂਗੇ ਕਿਸੇ ਵੀ ਤਰ੍ਹਾਂ ਅਸੀਂ ਘਬਰਾਵਾਂਗੇ ਨਹੀਂ ਆਪਣੀ ਭਾਰਤੀ ਫੌਜ ਦਾ ਰੱਜ ਕੇ ਅਸੀਂ ਜਿਹੜਾ ਹੈ ਸਾਥ ਦੇਵਾਂਗੇ ਤਾਂ ਦੇਖ ਸਕਦੇ ਤੁਸੀਂ ਚੰਡੀਗੜ੍ਹ ਬੱਸ ਸਟੈਂਡ ਦੀਆਂ ਇਹ ਤਸਵੀਰਾਂ ਨੇ ਜਿੱਥੇ ਜਿਹੜੇ ਸਟੂਡੈਂਟ ਨੇ ਲਗਾਤਾਰ ਘਰਾਂ ਨੂੰ ਜਾਣਾ ਉਹਨਾਂ ਦੇ ਵੱਲੋਂ ਸ਼ੁਰੂ ਕਰ ਦਿੱਤਾ ਗਿਆ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜੀਆਂ ਹਦਾਇਤਾਂ ਉਹ ਜਾਰੀ ਕਰ ਦਿੱਤੀਆਂ ਕੰਜਾਂ ਨੇ ਅੱਜ ਜਿਹੜੀਆਂ ਮਾਰਕੀਟਾਂ ਨੇ ਉਹ ਬੰਦ ਰਹਿਣਗੀਆਂ ਲਗਾਤਾਰ ਜੰਮੂ ਕਸ਼ਮੀਰ ਤੇ ਚੰਡੀਗੜ੍ਹ ਦੇ ਜਿਹੜੇ ਵੱਸਾਂ ਵਾਲੇ ਰੂਟ ਨੇ ਉਹ ਸਾਰੇ ਹੀ ਠੱਪ ਕਰ ਦਿੱਤੇ ਗਏ ਨੇ ਬੰਦ ਕਰ ਦਿੱਤੀਆਂ ਕੰਜਾਂ ਨੇ ਇੰਨਾ ਚਿਰ ਜਿਹੜੇ ਹਾਲਾਤ ਐ ਉਹ ਵਧੀਆ ਨਹੀਂ ਬਣ ਜਾਂਦੇ ਕਿਉਂਕਿ ਮੌਕੇ ਦੇ ਜਿਹੜੇ ਹਾਲਾਤ ਨੇ ਉਹ ਤਣਾਪੂਰਨ ਬਣੇ ਹੋਏ ਨੇ ਪਾਕਿਸਤਾਨ ਤੇ ਭਾਰਤ ਦੇ ਜਿਹੜੇ ਸਬੰਧ ਵੀ ਗੋਲੇਵਾਰੀ ਜਿਹੜੀ ਪਾਕਿਸਤਾਨ ਦੇ ਵੱਲੋਂ ਕੀਤੀ ਗਈ ਉਸ ਦੇ ਚੱਲਦੇ ਹੀ ਇਹ ਅਤਵਾਦੀਆਂ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਸੱਤ ਟਿਕਾਣਿਆਂ ਨੂੰ ਜਨਨ ਕਿ ਪੰਜਾਬ ਦੇ ਵਿੱਚ ਸੱਤ ਟਿਕਾਣਿਆਂ ਨੂੰ ਆਰਮੀ ਦੇ ਹਨ ਜਿਹੜਾ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਜਿਹੜੀ ناکਾਮ ਕਰ ਦਿੱਤੀ ਗਈ ਆ ਭਾਰਤ ਦੀ ਫੌਜ ਦੇ ਵੱਲੋਂ ਤਾਂ ਉਸ ਦੇ ਚੱਲਦੇ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜਾ ਅਲਰਟ ਹੈ ਉਹ ਜਾਰੀ ਕੀਤਾ ਗਿਆ ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇਸ ਤਰੀਕੇ ਦੇ ਨਾਲ ਚੰਡੀਗੜ੍ਹ বাস ਸਟੈਂਡ ਦੀਆਂ ਜਿਹੜੀਆਂ ਤਸਵੀਰਾਂ ਨੇ ਆਈਐਸਬੀ ਆਈਐਸਬੀਟੀ ਜਿਹੜਾ ਹੈ ਵੱਡਾ বাস ਸਟੈਂਡ ਹੈ ਯੂਟੀ ਦਾ ਇੱਥੇ ਵੀ ਜਿਹੜੀ ਇਸ ਇਹ ਤੀਏ ਬਿਲਕੁਲ ਹੀ ਤੁਸੀਂ ਦੇਖ ਰਹੇ ਹੋ ਨਾਜੂਕ ਬਣੀ ਹੋਈ ਹੈ ਕਿਉਂਕਿ ਖਾਲੀ ਜਿਹੜਾ ਵਾਸਟਰ ਨਜ਼ਰ ਆ ਰਿਹਾ ਜਿੰਨੇ ਕ ਸਟੂਡੈਂਟ ਸੀਗੇ ਆਊਟ ਆਫ ਸਟੇਟਾਂ ਦੇ ਸੀਗੇ ਉਹ ਚਲੇ ਗਏ ਨੇ ਜਾ ਚੁੱਕੇ ਨੇ ਲਗਾਤਾਰ ਜਾ ਵੀ ਰਹੇ ਨੇ ਤਸਵੀਰਾਂ ਦੇਖ ਰਹੇ ਤੁਸੀਂ ਜ਼ਿਆਦਾਤਰ ਤੁਹਾਨੂੰ ਸਟੂਡੈਂਟ ਹੀ ਸਟੂਡੈਂਟ ਜਿਹੜੇ ਇੱਥੇ ਦੇਖਣ ਨੂੰ ਮਿਲਣਗੇ ਤਾਂ ਉਧਰ ਬੱਸਾਂ ਜਿਹੜੀਆਂ ਫਰੋਜ਼ਪੁਰ ਨੱਬੋ ਵਾਲੀ ਬਠਿੰਡਾ ਜਾਂ ਫਿਰ ਫਰੀਦਕੋਟ ਜਿਹੜੇ ਬਾਰਡਰ ਏਰੀਆ ਲੱਗਦੇ ਨੇ ਬਠਿੰਡਾ ਵਰਗੇ ਤਾਂ ਉੱਥੇ ਜਿਹੜੀਆਂ ਉਹ ਬੱਸਾਂ ਨੇ ਬੱਸਾਂ ਜਿਹੜੇ ਰੂਟ ਨੇ ਉਹ ਬਹੁਤ ਘੱਟ ਨੇ ਡਰਾਈਵਰਾਂ ਕੰਡਕਟਰਾਂ ਦੇ ਨਾਲ ਅਸੀਂ ਗੱਲਬਾ ਜਾ ਰਹੇ ਨੇ ਆਮ ਲੋਕ ਹੈ ਜਿਹੜੇ ਦੇਖਣ ਨੂੰ ਬਹੁਤ ਘੱਟ ਮਿਲ ਰਹੇ ਨੇ ਇਸ ਚਲਦੇ ਹੋਏ ਤਣਾਅ ਦੇ ਇਹ ਕਾਰਨ ਇਹੜੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਦੱਸਦੇ ਨੇ ਦੱਸਦਿੰਦੇ ਆ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਹਾਲਾਤ ਹੈ ਉਹ ਤਣਾਅਪੂਰਨ ਬਣੇ ਹੋਏ ਨੇ ਲਗਾਤਾਰ ਤੁਸੀਂ ਤਸਵੀਰਾਂ 43 ਬੱਸ ਸਟੈਂਡ ਦੀ ਦੇਖ ਰਹੇ ਹੋ ਜਿੱਥੇ ਕਿ ਇਹ ਲਗਾਤਾਰ ਕੋਈ ਵਾਸ ਹੈ ਜਿਹੜੀ ਟੁੱਟਦੀ ਨਹੀਂ ਲਗਾਤਾਰ ਚੱਕਰ ਤੇ ਚੱਕਰ ਵੱਜਦੇ ਨੇ ਉੱਥੇ ਹੀ ਜਿਹੜੀਆਂ ਬੱਸਾਂ ਹੈ ਬਹੁਤ ਜ਼ਿਆਦਾ ਘੱਟ ਨੇ ਰੂਟ ਹੈ ਜਿਹੜਾ ਉਹ ਇੱਕ ਤਰ੍ਹਾਂ ਠਾਪੀ ਕਹਿ ਸਕਦੇ ਆ ਠਾਪੀ ਪਿਆ ਰੂਟ ਹੈ ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿਸ ਤਰੀਕੇ ਦੇ ਨਾਲ ਚੰਡੀਗੜ੍ਹ ਆਈਐਸਬੀਟੀ ਦੇ ਇਹ ਸੁਰੱਖਿਆ ਦੱਸਦੇ ਨੇ ਉਹ ਮੌਜੂਦ ਨੇ ਤਾਂ ਆਰਮੀ ਹੈ ਜਿਹੜੀ ਉਹ ਲੱਗੀ ਹੋਈ ਹੈ ਲਗਾਤਾਰ ਦੇਸ਼ ਦੇ ਵਿੱਚ ਮਾਹੌਲ ਹੈ ਜਿਹੜਾ ਉਹ ਤਣਾਪੂਰਨ ਬੜਿਆ ਹੋਇਆ ਹੈ ਚੰਡੀਗੜ੍ਹ ਬੱਸ ਸਟੈਂਡ ਦੇ ਉੱਪਰ ਵੀ ਦੇਖ ਸਕਦੇ ਹੋ ਤੁਸੀਂ ਸੁਰੱਖਿਆ ਦਸਤਾਨੇ ਜਿਹੜੇ ਮੌਜੂਦ ਨੇ ਫੌਜ ਦੇ ਵੱਲੋਂ ਜਿਹੜੀ ਸੁਰੱਖਿਆ ਇੱਥੇ ਵੀ ਵਧਾ ਦਿੱਤੀ ਗਈ ਹੈ ਲਗਾਤਾਰ ਤਸਵੀਰਾਂ ਦੇ ਵਿੱਚ ਸਟੂਡੈਂਟ ਸਾਰੇ ਜਿਹੜੇ ਘਰਾਂ ਨੂੰ ਜਾ ਰਹੇ ਨੇ ਅਸੀਂ ਤੁਹਾਨੂੰ ਦਿਖਾਈਆਂ ਤਸਵੀਰਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਸੁਰੱਖਿਆ ਦਸਤੇ ਆ ਸਾਹਮਣੇ ਦੇਖ ਸਕਦੇ ਹੋ ਤੁਸੀਂ ਫੌਜ ਹੈ ਜਿਹੜੀ ਚੰਡੀਗੜ੍ਹ ਬੱਸ ਸਟੈਂਡ ਦੇ ਵਿੱਚ ਮੌਜੂਦ ਹੈ ਆਰਮੀ ਆਰਮੀ ਦੇ ਵੱਲੋਂ ਜਿਹੜੀ ਸੁਰੱਖਿਆ ਉਹ ਹੋਰ ਜ਼ਿਆਦਾ ਵਧਾ ਦਿੱਤੀ ਗਈ ਹੈ ਚੰਡੀਗੜ੍ਹ ਦੇ ਵਿੱਚ ਹਾਈ ਅਲਰਟ ਜਿਹੜਾ ਜਾਰੀ ਕੀਤਾ ਹੋਇਆ ਹੈ ਚੰਡੀਗੜ੍ਹ ਦੇ ਬੱਸ ਸਟੈਂਡ ਦੀਆਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਮਾਹੌਲ ਹੈ ਉਹ ਗਰਮਾਂ ਦਾ ਹੋਇ ਨਜ਼ਰ ਆ ਰਿਹਾ ਕਿਉਂਕਿ ਸਟੂਡੈਂਟਾਂ ਨੂੰ ਜਿਹੜੀਆਂ ਹਦਾਇਤਾਂ ਉਹ ਜਾਰੀ ਕਰ ਦਿੱਤੀਆਂ ਕਿ ਨੇ ਸਟੂਡੈਂਟ ਨੇ ਸਾਰੇ ਆਪਣੇ ਆਪਣੇ ਘਰਾਂ ਨੂੰ ਜਾਣਾ ਸ਼ੁਰੂ ਕਰ ਦਿੱਤਾ ਤਾਂ ਦੇਖ ਸਕਦੇ ਹੋ ਤੁਸੀਂ ਬੱਸ ਸਟੈਂਡਾਂ ਦੇ ਉੱਪਰ ਜਿਹੜੀ ਲਗਾਤਾਰ ਭੀੜ ਹੈ ਉਹ ਵਾਧੀ ਹੋਈ ਨਜ਼ਰ ਆ ਰਹੀ ਹੈ ਜਦੋਂ ਦਾ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਅਲਰਟ ਕੀਤਾ ਗਿਆ ਇਸ ਤਣਾਪੂਰਵ ਮਾਹੌਲ ਦੇ ਵਿੱਚ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਬਹੁਤ ਸਾਰੀਆਂ ਹਦਾਇਤਾਂ ਜਿਹੜੀਆਂ ਜਾਰੀ ਕੀਤੀਆਂ ਨੇ ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਈਐਸਬੀਟੀ ਦੇ ਉੱਪਰ ਕਿਸ ਤਰ੍ਹਾਂ ਜਿਹੜਾ ਲਗਾਤਾਰ ਰਸ ਹੈ ਉਹ ਦੇਖਣ ਨੂੰ ਮਿਲ ਰਿਹਾ ਕਿਉਂਕਿ ਸਟੂਡੈਂਟ ਨੇ ਸਾਰੇ ਹੀ ਘਰ ਕਾਲਜ ਨੇ ਤਿੰਨ ਚਾਰ ਮੇਨ ਕਾਲਜ ਨੇ ਉਹਨਾਂ ਕਾਲਜਾਂ ਦੇ ਵਿੱਚ ਵੀ ਜਿਹੜੀ ਅਨਾਉਂਸਮੈਂਟ ਕਰ ਦਿੱਤੀ ਗਈ ਹੈ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਹਦਾਇਤਾਂ ਜਿਹੜੀਆਂ ਜਾਰੀ ਕੀਤੀਆਂ ਗਈਆਂ ਨੇ ਸੀਯੂ ਦੀ ਜੇਕਰ ਗੱਲ ਕਰੀਏ ਤਾਂ ਸੀਯੂ ਦੇ ਵਿੱਚ ਬਹੁਤ ਸਾਰੇ ਸਟੂਡੈਂਟ ਨੇ ਜਿਨ੍ਹਾਂ ਦੇ ਕੋਲ ਹੋਸਟਲ ਹੈ ਜਿਹੜਾ ਛਡਵਾਇਆ ਗਿਆ ਉਹਨਾਂ ਨੂੰ ਘਰਾਂ ਨੂੰ ਜਾਣ ਲਈ ਕਹਿ ਦਿੱਤਾ ਗਿਆ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ ਜੇਕਰ ਪੀਯੂ ਦੀ ਗੱਲ ਕਰੀ ਜਾਵੇ ਪੰਜਾਬ ਯੂਨੀਵਰਸਿਟੀ ਦੀ ਉੱਥੋਂ ਵੀ ਕੋਈ ਕਿਸੇ ਤਰ੍ਹਾਂ ਨਹੀਂ ਫੈਲਾਹ ਹਾਲ ਅਪਡੇਟ ਸਾਹਮਣੇ ਤਾਂ ਨਹੀਂ ਆ ਰਹੀ ਪਰ ਫਿਰ ਵੀ ਜੇਕਰ ਆਈਐਸਪੀਟੀ ਦੀ ਗੱਲ ਕਰੀ ਜਾਵੇ ਤਾਂ ਸਟੂਡੈਂਟ ਹੀ ਜ਼ਿਆਦਾ ਤੁਹਾਨੂੰ ਜਿਹੜੇ ਹੈ ਦੇਖਣ ਨੂੰ ਇਹ ਜਿਹੜਾ ਬੱਸ ਸਟੈਂਡ ਆ ਉਸ ਦੇ ਉੱਪਰ ਰਾਸ਼ਾ ਜਿਹੜਾ ਲਗਾਤਾਰ ਵਧਦਾ ਹੋਇਆ ਨਜ਼ਰ ਆ ਰਿਹਾ ਦੇਖ ਰਹੇ ਹੋ ਤੁਸੀਂ ਕਿਦਾਂ ਟਿਕਟਾਂ ਲੈਣ ਲਈ ਲਾਈਨਾਂ 'ਚ ਲੱਗੇ ਹੋਏ ਨੇ ਸਟੂਡੈਂਟ ਤਾਂ ਬਹੁਤ ਜਿਹੜਾ ਮਾਹੌਲ ਆਇ ਤਣਾਪੂਰਨਕ ਜਿਹੜਾ ਬਣਿਆ ਹੋਇਆ ਦੇਖ ਸਕਦੇ ਹੋ ਤੁਸੀਂ ਹਮਾਚਲ ਜੁਪੀ ਇਹ ਬਿਹਾਰ ਜਾਂ ਹੋਰ ਜਿਹੜੇ ਸੂਬੇ ਹੁੰਦੇ ਨੇ ਜਿਨ੍ਹਾਂ ਦੇ ਵਿੱਚੋਂ ਕੰਮ ਕਰਨ ਲਈ ਸੀਜ਼ਨ ਹੈ ਕਣਕ ਦਾ ਸੀਜ਼ਨ ਦੇ ਦੌਰਾਨ ਸੂਬੇ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਪਰਦੇਸੀ ਕਹਿ ਸਕਦੇ ਆਪਾਂ ਕੰਮਕਾਰ ਕਰਨ ਲਈ ਅਲੱਗ-ਅਲੱਗ ਸੂਬਿਆਂ ਦੇ ਵਿੱਚ ਆਉਂਦੇ ਜਾਂਦੇ ਨੇ ਤਾਂ ਇਹਨਾਂ ਦੇ ਵੀ ਜਿਹੜੇ ਹਾਲਾਤ ਆ ਵਿਚਾਰਿਆਂ ਦੇ ਬਹੁਤ ਗੰਭੀਰ ਨੇ ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਹੋਈਆਂ ਨੇ ਤਾਂ ਇਹਨਾਂ ਦੇ ਵੱਲੋਂ ਵੀ ਜਿਹੜੇ ਘਰਾਂ ਨੂੰ ਆਪਣੇ ਨੂੰ ਜਾਣਦੀਆਂ ਲਗਾਤਾਰ ਜਦੋਂ ਜੇ ਤਾਂ ਜਾਰੀ ਨੇ ਤਾਂ ਦੇਖ ਸਕਦੇ ਤੁਸੀਂ ਕਿਸ ਤਰ੍ਹਾਂ ਇਹ ਵੀ ਬੱਸ ਸਟੈਂਡਾਂ ਦੇ ਉੱਪਰ ਬੈਠੇ ਨੇ ਲਗਾਤਾਰ ਘਰਾਂ ਨੂੰ ਜਾਣੇ ਲਈ ਬੱਸਾਂ ਉਡੀਕ ਰਹੇ ਨੇ ਇਹ ਹਾਲਾਤ ਹੈ ਜਿਹੜੇ ਦੇਸ਼ ਦੇ ਉਹ ਇਸ ਮਾਹੌਲ ਦੇ ਚੱਲਦੇ ਹੋਏ ਨਾਜ਼ੁਕ ਬਣੇ ਹੋਏ ਨੇ ਤਾਂ ਲਗਾਤਾਰ ਤਸਵੀਰਾਂ ਚੰਡੀਗੜ੍ਹ ਬੱਸ ਸਟੈਂਡ ਦੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਆਪਣੇ ਘਰਾਂ ਨੂੰ ਜਿਹੜਾ ਉਹ ਜਾਣਾ ਸ਼ੁਰੂ ਕਰ ਦਿੱਤਾ ਗਿਆ ਕੀ ਬਣੇਗਾ ਅੱਜ ਰਾਤ ਬਹੁਤ ਸਾਰੀਆਂ ਖਬਰਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ ਕਿ ਅੱਜ ਰਾਤ ਜਿਹੜਾ ਕੁਝ ਬੰਟਾ ਵੀ ਹੋ ਸਕਦਾ ਹੈ ਹਾਲਾਤ ਨਾਜ਼ੁਕ ਬਣੇ ਹੋਏ ਨੇ ਬਾਰਡਰਾਂ ਦੇ ਉੱਪਰ ਪਾਕਿਸਤਾਨੀ ਫੌਜ ਦੇ ਵੱਲੋਂ ਜਿਹੜੀਆਂ ਕੂਝੀਆਂ ਚਾਲਾਂ ਜਿਹੜੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ ਲਗਾਤਾਰ ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਬੱਸਾਂ ਲਗਾਤਾਰ ਆਈ ਜਾ ਰਹੀਆਂ ਨੇ ਤੇ ਜਾਈ ਜਾ ਰਹੀਆਂ ਨੇ ਤਾਂ ਦੇਖ ਸਕਦੇ ਤੁਸੀਂ ਉੱਤਰਾਖੰਡ ਪਰਿਵਹਨ ਨਿਗਮ ਦੀ ਇਹ ਜਿਹੜੀ ਬੱਸ ਹੈ ਇਹ ਫੁੱਲ ਇਸ ਟਾਈਮ ਭਰੀ ਹੋਈ ਹੈ ਤਾਂ ਲਗਾਤਾਰ ਜਿਹੜੇ ਸਟੂਡੈਂਟ ਨੇ ਸਾਰੇ ਹੀ ਇੱਥੋਂ ਚੜ ਕੇ ਬੱਸਾਂ ਦੇ ਵਿੱਚ ਆਪਣੇ ਘਰਾਂ ਨੂੰ ਜਿਹੜੇ ਰਵਾਨਾ ਹੋਣ ਲੱਗ ਪਏ ਨੇ ਤਾਂ ਉੱਧਰ ਟਾਈਮ ਵੀ ਬਹੁਤ ਜਿਹੜਾ ਘੱਟ ਹੋ ਗਿਆ ਚੰਡੀਗੜ੍ਹ ਪ੍ਰਸ਼ਾਸਨ ਦੇ ਬਲਗੜੀਆਂ ਦੁਕਾਨਾਂ ਮਾਰਕੀਟਾਂ ਬੰਦ ਕਰਨ ਦੀਆਂ ਜਿਹੜੀਆਂ ਹਦਾਇਤਾਂ ਦੇ ਦਿੱਤੀਆਂ ਨੇ ਤਾਂ ਚੰਡੀਗੜ੍ਹ ਬੱਸ ਸਟੈਂਡ ਦੇ ਵਿੱਚ ਬਹੁਤ ਸਾਰੇ ਸਟੂਡੈਂਟ ਨੇ ਜਿਹੜੇ ਆਪਣੇ ਆਪਣੇ ਘਰਾਂ ਨੂੰ ਚੱਲ ਗਏ ਨੇ ਇਹ ਉਹ ਬੱਸ ਸਟੈਂਡ ਹੈ ਆਈਐਸਬੀਟੀ ਜਿੱਥੇ ਕੀ ਬੱਸਾਂ ਦੀ ਜਿਹੜੀ ਲਾਈਨ ਹੈ ਨਹੀਂ ਟੁੱਟਦੀ ਲੋਕਾਂ ਦੀ ਜਿਹੜੀ ਲਾਈ ਦੇ ਜਾਂਦੇ ਨੇ ਤਾਂ ਹੁਣੇ ਬੱਸ ਸਟੈਂਡ ਤੇ ਬਿਲਕੁਲ ਹੀ ਤੁਸੀਂ ਦੇਖ ਸਕਦੇ ਹੋ ਖਾਮੋਸ਼ੀ ਹੈ ਜਿਹੜੀ ਇੱਥੇ ਛਾ ਗਈ ਹੈ ਬਿਲਕੁਲ ਬਹੁਤ ਜਿਹੜੀ ਆਵਾਜ਼ ਆਈ ਹੈ ਰੂਟ ਨੇ ਜਿਹੜੇ ਉਹ ਬੰਦ ਕਰ ਦਿੱਤੇ ਗਏ ਨੇ ਤਾਂ ਦੇਖ ਸਕਦੇ ਹੋ ਤੁਸੀਂ ਬੱਸਾਂ ਸਾਰੀਆਂ ਜਿਹੜੀਆਂ ਬੰਦ ਹੋ ਗਈਆਂ ਨੇ ਤਾਂ ਤਕਰੀਬਨ ਜਿਹੜੇ ਰਾਸਤੇ ਦੇ ਵਿੱਚ ਸੀ ਆ ਹੀ ਰਹੀਆਂ ਨੇ ਬੱਸਾਂ ਕਿਉਂਕਿ 2 ਘੰਟੇ ਪਹਿਲਾਂ ਹੀ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ ਬਹੁਤ ਸਾਰੇ ਰੂਟ ਬੰਦ ਕੀਤੇ ਗਏ ਨੇ ਪ੍ਰਸ਼ਾਸਨ ਦੇ ਵੱਲੋਂ ਜੰਮੂ ਕਟਰਾ ਜੰਮੂ ਕਸ਼ਮੀਰ ਦੇ ਜਿਹੜੇ ਰੂਟ ਨੇ ਉਹ ਵੀ ਬੰਦ ਕਰ ਦਿੱਤੇ ਗਏ ਨੇ ਤਾਂ ਬਹੁਤ ਸਾਰੀਆਂ ਜਿਹੜੀਆਂ ਬੱਸਾਂ ਨੇ ਉਹ ਖੜੀਆਂ ਨੇ ਆ ਕੇ ਹੁਣ ਇੱਥੇ ਤੋਂ ਜਿਹੜੀਆਂ ਬ ਜਾਣ ਵਾਲੀਆਂ ਕੋਈ ਨਹੀਂ ਆਣ ਵਾਲੀਆਂ ਹੀ ਨੇ ਜਾਣ ਵਾਲੀਆਂ ਬਹੁਤ ਵਿਰਲੀਆਂ ਨੇ ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਦੋਵੇਂ ਦੇਸ਼ਾਂ ਦੇ ਜਿਹੜੇ ਸਬੰਧ ਨੇ ਕਾਫੀ ਜ਼ਿਆਦਾ ਵਿਗੜਦੇ ਹੋਏ ਨਜ਼ਰ ਆ ਰਹੇ ਨੇ ਮਾਹੌਲ ਕਾਫੀ ਜ਼ਿਆਦਾ ਤਣਾਅਪੂਰਵਕ ਬਣਿਆ ਹੋਇਆ ਤਾਂ ਦੇਖ ਰਹੇ ਹੋ ਤੁਸੀਂ ਇਸ ਦੇ ਚੱਲਦੇ ਆਂ ਚੰਡੀਗੜ੍ਹ ਆਈਐਸਪੀਟੀ ਦੀਆਂ ਤਸਵੀਰਾਂ ਦਿਖਾ ਰਹੇ ਆਂ ਤੁਸੀਂ ਜੇਕਰ ਤੁਸੀਂ ਵੀ ਕਿਤੇ ਨੂੰ ਜਾ ਰਹੇ ਹੋ ਜਾਂ ਆ ਰਹੇ ਹੋ ਪਹਿਲਾਂ ਘਰਾਂ ਤੋਂ ਤੁਰਨ ਤੋਂ ਇਹ ਜ਼ਰੂਰ ਸੋਚ ਲਿਓ ਕਿ ਬੱਸਾਂ ਤੁਹਾਨੂੰ ਮਿਲਣਗੀਆਂ ਜਾਂ ਨਹੀਂ ਕਿਉਂਕਿ ਅਸੀਂ ਇੱਥੇ ਬਹੁਤ ਸਾਰੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਆ ਉਹਨਾਂ ਨੇ ਬੋਲੋ ਇਹ ਕਿਹਾ ਗਿਆ ਕਿ ਸਾਨੂੰ ਜਿਹੜੀਆਂ ਬੱਸਾਂ ਸਾਨੂੰ ਨਹੀਂ ਮਿਲ ਰਹੀ ਪਹਿਲਾਂ ਅਸੀਂ ਬਾਇ ਏਅਰ ਜਾਂਦੇ ਸੀ ਪਰ ਹੁਣ ਜਿਹੜੇ ਬਾਇ ਏਅਰ ਦੇ ਜਿਹੜੇ ਰੂਟ ਨੇ ਜਿਹੜੇ ਹਵਾਈ ਅੱਡੇ ਨੇ ਉਹ ਵੀ ਬੰਦ ਕਰ ਦਿੱਤੇ ਨੇ ਇਸ ਮਾਹੌਲ ਦੇ ਚੱਲਦੇ ਹੋਏ ਕਿਉਂਕਿ ਮਾਹੌਲ ਹੈ ਕਾਫੀ ਜਿਆਦਾ ਜਿਹੜਾ ਰਾਤ ਦਾ ਕਰਮਾਦਾ ਹੋਇਆ ਨਜ਼ਰ ਆ ਰਿਹਾ ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਚੰਡੀਗੜ੍ਹ ਬੱਸ ਸਟੈਂਡ ਦੇ ਵਿੱਚ ਬਿਲਕੁਲ ਸੁੰਨ ਮਸਾਨ ਹੈ ਜਿਹੜਾ ਦੇਖਣ ਨੂੰ ਮਿਲ ਰਿਹਾ